ਸੋ ਸਾਧ ਸੰਗਤ, ਗੁਰੂ ਤਾਂ ਧਾਰਨਾ ਹੀ ਪੈਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜਨਾ ਹੀ ਪੈਣਾ ਤੁਹਾਨੂੰ। ਜੇ ਬਾਬੇ ਨਾਨਕ ਨਾਲ ਨਾ ਜੁੜੇ ਨਾ, ਗੁਰੂ ਨਾਨਕ ਦੇ ਘਰ ਤੋਂ ਬਿਨਾਂ ਮੁਕਤੀ ਨਹੀਂ ਹੈ, ਇਹ ਧਿਆਨ ਰੱਖਣਾ। ਪੀਰਾਂ ਫਕੀਰਾਂ ਦੇ ਨਾਲ ਜੁੜਾਂਗੇ, ਦੇਵੀ ਦੇਵਤਿਆਂ ਨਾਲ ਜੁੜਾਂਗੇ, ਤੁਹਾਨੂੰ ਪਦਾਰਥ ਮਿਲ ਜਾਣਗੇ, ਜੋ ਤੁਹਾਡੇ ਮਨ ਦੀ ਇੱਛਾ ਸਭ ਪੂਰੀ ਹੋ ਜਾਣੀ ਹੈ, ਤੁਹਾਨੂੰ ਮੁਕਤੀ ਨਹੀਂ ਮਿਲਣੀ। ਜਿਹੜੀ ਮੁਕਤੀ ਦਾ ਦੁਆਰਾ ਨਾ, ਮੁਕਤ ਦੁਆਰਾ ਸੰਕੜਾ ਰਾਈ ਦਸਵੇਂ ਪਾਏ। ਰਾਈ ਦਾ ਕਹਿੰਦੇ ਦਸਵਾਂ ਹਿੱਸਾ, ਇਹਦੇ ਨਾਲੋਂ ਵੀ ਭੀੜਾ ਰਸਤਾ। ਜਿਹੜੀ ਮੁਕਤੀ ਆ ਉਹ ਗੁਰੂ ਨਾਨਕ ਦੇ ਘਰ। ਜਦੋਂ ਆਪਾਂ ਗੁਰੂ ਨਾਨਕ ਸਾਹਿਬ ਨਾਲ ਜੁੜਾਂਗੇ, ਮੂਲ ਮੰਤਰ ਕਰਾਂਗੇ, ਕਿਸੇ ਮਹਾਪੁਰਖ ਨਾਲ ਵੀ ਜੇ ਤੁਸੀਂ ਜੁੜ ਗਏ ਨਾ, ਤਾਂ ਵੀ ਧਰਮਰਾਜ ਸੋਚੀਂ ਪਏਗਾ ਵੀ ਮਹਾਪੁਰਖ ਦੀ ਸੰਗਤ ਕੀਤੀ ਹੈ, ਮੈਂ ਕੀ ਕਰਾਂ। ਧਰਮਰਾਜ ਤੋਂ ਦੁਨੀਆ ਡਰਦੀ ਆ, ਤੇ ਧਰਮਰਾਜ ਕਿਹਤੋਂ ਡਰਦਾ? ਸੰਤਾਂ ਤੋਂ।